Shivsena ਆਗੂਆਂ ਵੱਲੋਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸ਼ਹਿਰ ਵਿੱਚ ਲਗਾਤਾਰ ਖੁੱਲ ਰਹੀਆਂ ਬਿਰਿਆਨੀ ਦੀ ਦੁਕਾਨਾਂ ਤੇ ਆਪਣੀ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਨੇ ਇਸ ਦੀ ਜਾਂਚ ਦੀ ਵੀ ਮੰਗ ਕੀਤੀ ਹੈ। ਉਹਨਾਂ ਨੇ ਆਸ਼ਾ ਜ਼ਾਹਰ ਕੀਤੀ ਹੈ ਕਿ ਬਿਰਿਆਨੀ ਦੀ ਦੁਕਾਨਾਂ ਤੇ ਲੋਕਾਂ ਨੂੰ ਗਊ ਮਾਸ ਤਾਂ ਨਹੀਂ ਪਰੋਸਿਆ ਜਾ ਰਿਹਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਸ਼ਿਵ ਸੈਨਾ ਆਗੂਆਂ ਵੱਲੋਂ ਹੋਰ ਕੀ ਕਿਹਾ ਗਿਆ।
ਜਾਂਚ 'ਚ ਸਾਡੀ ਪੂਰਾ ਸਹਿਯੋਗ ਕਰਦੇ ਆ, ਆਪਦਾ ਆਸ਼ੀਰਵਾਦ ਦਿੰਦੇ ਆ। ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਘਾਂਟ ਜੀ ਦੀ ਅਗਵਾਈ ਦੇ ਵਿੱਚ ਅੱਜ ਸਾਰੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਵਰੁਣ ਖੰਨਾ ਜੀ ਦੀ ਅਗਵਾਈ 'ਚ ਸਾਰੀ ਪੰਜਾਬ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਖੜੀ ਹੈ। ਇੱਕ ਮੰਗ ਪੱਤਰ ਅੱਜ ਡੀਸੀ ਸਾਹਿਬ ਨੂੰ ਦਿੱਤਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਮ ਤੇ, ਜਿਹਦੇ ਵਿੱਚ ਪੰਜਾਬ ਦੇ ਅੰਦਰ ਕੁਝ ਟਾਈਮ ਦੇ ਵਿੱਚ ਹੀ ਇੱਕ ਬਿਰਿਆਨੀ ਦੀ ਚੈਨ, ਸ਼ਾਮਾ ਬਿਰਿਆਨੀ, ਹੈਦਰਾਬਾਦੀ, ਮੁਰਾਦਾਬਾਦੀ, ਰਾਫੀਆ, ਜਾਫੀਆ, ਹੋਰ ਕਈ ਤਰ੍ਹਾਂ ਦੇ ਨਾਮ ਦੀਆਂ ਬਿਰਿਆਨੀ ਦੀਆਂ ਦੁਕਾਨਾਂ ਇੱਕੋ ਦਮ ਬੜੀ ਵੱਡੀ ਤਾਦਾਦ 'ਚ ਖੁੱਲ ਗਈਆਂ। ਕੇਵਲ ਲੁਧਿਆਣੇ ਨਹੀਂ, ਲੁਧਿਆਣੇ ਦੇ ਨਾਲ ਦੇ ਪਿੰਡਾਂ ਦੇ ਵਿੱਚ ਵੀ ਔਰ ਪੂਰੇ ਪੰਜਾਬ ਦੇ ਸ਼ਹਿਰਾਂ 'ਚ ਸਾਨੂੰ ਫੋਨ ਆਏ ਹੈ। ਜਦ ਦਾ ਅਸੀਂ ਸਰਵੇ ਕੀਤਾ ਇਸ ਚੀਜ਼ ਦੇ ਉੱਤੇ ਕਿ ਐਡੀ ਵੱਡੀ ਤਾਦਾਦ ਦੇ ਵਿੱਚ ਇਹ ਬਿਰਿਆਨੀ ਦੀ ਚੈਨ ਪਹਿਲਾਂ ਖੁੱਲ੍ਹਣਾ, ਇਹਦੇ ਪਿੱਛੇ ਦੇ ਕਾਰਨ ਜਿਹੜੇ ਆ ਉਹ ਪਤਾ ਲੱਗਣੇ ਚਾਹੀਦੇ ਆ। ਕਿਤੇ ਇਹ ਤਾਂ ਨਹੀਂ ਕੋਈ ਬਾਹਰਲੇ ਸੂਬਿਆਂ 'ਚੋਂ ਕੋਈ ਕ੍ਰਿਮੀਨਲ ਪ੍ਰੋਫਾਈਲ ਦੇ ਲੋਕ ਪੰਜਾਬ ਦੇ ਵਿੱਚ ਕਿਤੇ ਸੋਚੇ ਸਮਝੇ ਸ਼ੜਯੰਤਰ ਦੇ ਤਹਿਤ ਰਹਿਣ ਆ ਗਏ ਆ। ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦੀ ਮੰਗ ਕੀਤੀ ਗਈ ਹੈ ਸਾਰਿਆਂ ਦੀ, ਜਿਹੜਾ ਇਹਨਾਂ ਦਾ ਸਟਾਫ ਹੈ ਜਾਂ ਜਿਹੜੇ ਢਾਬੇ ਚਲਾ ਰਹੇ ਆ। ਦੂਸਰਾ ਅਸੀਂ ਇੱਕ ਦੇਖਿਆ ਵੀ ਜਿੰਨੇ ਵੀ ਤਕਰੀਬਨ ਇਹ ਢਾਬੇ ਨੇ ਬਿਰਿਆਨੀ ਦੇ, ਇਹ ਜ਼ਿਆਦਾਤਰ ਮੁਸਲਮ ਭਾਈਚਾਰੇ ਦੇ ਲੋਕ ਜਿਹੜੇ ਆ ਉਹ, ਉਹ ਸੰਚਾਲਨ ਇਹਦਾ ਕਰ ਰਹੇ ਆ। ਇਹਨਾਂ ਦੇ ਵਿੱਚ ਹਲਾਲ ਜਿਹੜਾ ਵਾ ਉਹ ਮੀਟ ਪ੍ਰਯੋਗ ਕੀਤਾ ਜਾਂਦਾ, ਲੇਕਿਨ ਕਈ ਧਰਮਾਂ ਦੇ ਵਿੱਚ ਹਲਾਲ ਜਿਹੜਾ ਬੈਨ ਹੈ। ਇੱਕ ਉਹਦੀ ਬੜੀ ਵੱਡੀ ਮੰਗ ਕੀਤੀ ਕਿਉਂਕਿ ਪੰਜਾਬ ਦੇ ਵਿੱਚ ਸਾਡਾ ਸਿੱਖ ਭਾਈਚਾਰਾ ਜਿਹੜਾ ਉਹ ਹਲਾਲ ਮੀਟ ਨੂੰ ਮੈਂ ਸਮਝਦਾ ਪੂਰਾ ਪ੍ਰਤੀਬੰਧ ਹੁੰਦਾ ਉਹਨਾਂ ਦੇ ਵਿੱਚ, ਤੇ ਹਲਾਲ ਫੂਡ ਦੇ ਜਿਹੜੇ ਬੋਰਡ ਹੈ ਉਹ ਬਿਰਿਆਨੀ ਦੀਆਂ ਢਾਬਿਆਂ ਦੇ ਬਾਹਰ ਹੋਣੇ ਚਾਹੀਦੇ ਲਾਜ਼ਮੀ। ਤੀਸਰਾ ਔਰ ਸਭ ਤੋਂ ਅਹਿਮ ਕਿ ਪੰਜਾਬ ਦੇ ਵਿੱਚ ਕੁਝ ਟਾਈਮ ਦੇ ਅੰਦਰ ਹੀ ਬੜੀ ਵੱਡੀ ਮਾਤਰਾ ਦੇ ਵਿੱਚ ਗਊ ਮਾਸ ਜਿਹੜਾ ਉਹ ਵੱਖ-ਵੱਖ ਜਗ੍ਹਾ 'ਚ ਫੜਿਆ ਗਿਆ। ਇਹਦੇ ਜਿਹੜੇ ਆਰੋਪੀ ਨੇ ਗਊ ਮਾਸ ਜਿਹੜਾ ਵੇਚਣ ਵਾਲੇ ਜਾਂ ਹੋਰ ਜਿਹੜੇ ਕਾਬੂ ਕੀਤੇ ਗਏ ਪੁਲਿਸ ਵੱਲੋਂ, ਉਹਨਾਂ ਦੀ ਇਹਨਾਂ ਬਿਰਿਆਨੀ ਵੇਚਣ ਵਾਲਿਆਂ ਦੇ ਨਾਲ ਕੋਈ ਸੰਬੰਧ ਤਾਂ ਨਹੀਂ ਹੈਗੇ, ਇਹਦੀ ਵੀ ਜਾਂਚ ਦੀ ਮੰਗ ਕੀਤੀ ਹੈ। ਔਰ ਇੱਕ ਅਸੀਂ ਸੀਸੀਟੀਵੀ ਕੈਮਰੇ ਲਗਾਉਣ ਦੀ ਮੰਗ ਕੀਤੀ ਹੈ ਇਹਨਾਂ ਦੇ ਢਾਬਿਆਂ ਦੇ ਅੰਦਰ ਜਿੱਥੇ ਰਸੋਈਏ ਨੇ। ਤੀਸਰਾ ਔਰ ਸਭ ਤੋਂ ਅਹਿਮ ਜਿਹੜਾ ਵੱਡਾ ਅਸੀਂ ਇਹਦੇ 'ਚ ਮੰਗ ਰੱਖੀ ਹੈ ਡੀਸੀ ਸਾਹਿਬ ਦੇ ਅੱਗੇ ਕਿ ਜਦ ਤੋਂ ਇਹ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹੀਆਂ, ਨੈਚੁਰਲ ਜੀ ਗੱਲ ਹੈ, ਜੇ ਮੀਟ ਮਾਸ ਦੀ ਦੁਕਾਨਾਂ ਬੜੇ ਵੱਡੇ ਪੱਧਰ ਤੇ ਹਜ਼ਾਰਾਂ ਦੀ ਗਿਣਤੀ 'ਚ ਖੁੱਲ੍ਹਣਾ ਇੱਕੋ ਦਮ, ਤੇ ਜਿਹੜਾ ਕੱਚਾ ਮਾਸ ਹੈ ਉਹਦੀ ਵਿਕਰੀ ਵੀ ਵਧਣੀ ਚਾਹੀਦੀ ਹੈ, ਤੇ ਕੱਚੇ ਮਾਸ ਦੀ ਸਪਲਾਈ ਤੋਂ ਲੈ ਕੇ ਵੇਚਣ ਤੱਕ ਸਾਰੀ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਔਰ ਇੱਕ ਨਿਰੰਤਰ ਫੂਡ ਇੰਸਪੈਕਟਰ ਵੱਲੋਂ, ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕਰਕੇ ਜਾਂਚ ਕੀਤੀ ਜਾਣੀ ਚਾਹੀਦੀ, ਕਿਤੇ ਬੀਫ ਤਾਂ ਨਹੀਂ ਖਵਾਇਆ ਜਾ ਰਿਹਾ ਜੋ ਸਾਨੂੰ ਸ਼ੱਕ ਹੈ। ਸੋ ਅਸੀਂ ਇਹ ਆਪਣੇ ਜਿਹੜੇ ਸਾਡੇ ਸੰਦੇਸ਼ ਸੀਗੇ ਉਹ ਅਸੀਂ ਕਾਨੂੰਨ ਦੇ ਜ਼ਾਬਤੇ 'ਚ ਰਹਿ ਕੇ, ਦਾਇਰੇ 'ਚ ਰਹਿ ਕੇ ਅੱਜ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ, ਤੇ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਮਿਲਿਆ ਕਿ ਇਹ ਤਮਾਮ ਮੰਗਾਂ ਬਿਲਕੁਲ ਜਾਇਜ਼ ਨੇ। ਪੰਜਾਬ 'ਚ ਸਾਰੇ ਧਰਮਾਂ ਦੇ ਲੋਕ ਇਕਜੁੱਟ ਰਹਿੰਦੇ ਆ, ਕਿਤੇ ਜਾਣੇ ਅਣਜਾਣੇ ਵੀ ਕਿਸੇ ਦੇ ਧਰਮ ਦਾ ਬੇਅਦਬੀ ਨਹੀਂ ਹੋਣੀ ਚਾਹੀਦੀ। ਇਹ ਸਾਰੀਆਂ ਮੰਗਾਂ ਅੱਜ ਕੀਤੀਆਂ ਸ਼ਿਵ ਸੈਨਾ ਵੱਲੋਂ, ਕਿਉਂਕਿ ਪੰਜਾਬ ਦਾ ਜਿਹੜਾ ਵਿਰਸਾ ਉਹ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਤੇ ਪੰਜਾਬੀ ਖਾਣੇ ਨਾਲ ਪੂਰੇ ਦੁਨੀਆ 'ਚ ਪਹਿਲਾਂ ਹੀ ਪੰਜਾਬ ਮਸ਼ਹੂਰ ਹੈ। ਅੱਜ ਜਦੋਂ ਸਟੇਸ਼ਨ ਤੋਂ ਜਾਂ ਬੱਸ ਸਟੈਂਡ ਤੋਂ ਨਿਕਲਦੇ ਆ ਤਾਂ ਇੱਕ ਵਾਰ ਜੇ ਪੰਜਾਬ ਦੇ ਬਾਹਰੋਂ ਕੋਈ ਆਉਂਦਾ, ਉਹਨੂੰ ਇੰਝ ਲੱਗਦਾ ਕਿਤੇ ਮੈਂ ਮੁਰਾਦਾਬਾਦ ਜਾਂ ਹੈਦਰਾਬਾਦ ਤਾਂ ਨਹੀਂ ਆ ਗਿਆ, ਵੀ ਇੰਨੀ ਵੱਡੀ ਚੈਨ ਜਿਹੜੀ ਹੈ ਪੰਜਾਬ 'ਚ ਖੁੱਲ ਗਈ ਹੈ। ਇਹਦੇ ਉੱਪਰ ਚਿੰਤਾ ਜ਼ਾਹਰ ਕੀਤੀ ਹੈ। ਉਹ ਇਹਦੇ ਵਿੱਚ ਨਾਲ ਹੋਰ ਅਸੀਂ ਡੀਸੀ ਸਾਹਿਬ ਨੂੰ ਮੰਗ ਕੀਤੀ ਵੀ ਕੁਝ ਹਜ਼ਾਰ ਰੁਪਏ ਕਿਰਾਏ ਦੀਆਂ ਦੁਕਾਨਾਂ ਕਈ ਚਾਰ ਪੰਜ ਗੁਣਾ ਲੱਖਾਂ ਰੁਪਏ ਦੇ ਉੱਤੇ ਕਿਰਾਏ ਤੇ ਲੈ ਕੇ ਇਹ ਜਿਹੜੀ ਫੰਡਿੰਗ ਹੈ ਇਹਦੀ ਵੀ ਜਾਂਚ ਹੋਣੀ ਚਾਹੀਦੀ ਵੀ ਏਜੰਡਾ ਕੀ ਹੈ, ਕਿ ਇੱਕ ਆਮ ਨਿੱਕੀਆਂ ਨਿੱਕੀਆਂ ਦੁਕਾਨਾਂ ਦਾ ਜਿਹੜਾ ਦਸ ਹਜ਼ਾਰ ਜਾਂ ਪੰਜ ਹਜ਼ਾਰ ਕੋਈ ਪੰਜਾਬੀ ਭਰਾ ਸਾਡਾ ਕਿਰਾਏ ਤੇ ਪਹਿਲਾਂ ਦੁਕਾਨ ਕਰ ਰਿਹਾ ਸੀ, ਉਹ ਦੁਕਾਨਾਂ ਤੀਹ ਤੋਂ ਪੈਂਤੀ ਹਜ਼ਾਰ, ਪੰਜਾਹ ਹਜ਼ਾਰ ਤੋਂ ਨੱਬੇ ਹਜ਼ਾਰ ਤੱਕ ਕਿਰਾਏ ਤੇ ਲੈਣ ਦੇ ਪਿੱਛੇ ਕਾਰਨ ਕੀ ਹੈ ਔਰ ਸੋਰਸਿਸ ਕੀ ਹੈ। ਇਹ ਤਮਾਮ ਅਸੀਂ ਅੱਜ ਆਪਣੀ ਚਿੰਤਾ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਅੱਗੇ ਜ਼ਾਹਰ ਕੀਤੀ ਹੈ।
ਪਰ ਤੁਸੀਂ ਲੋਕਾਂ ਨੂੰ ਨਹੀਂ ਅਵੇਅਰ ਕਰਦੇ? ਕਿਉਂਕਿ ਖਾਣ ਦੀ ਜੇ ਚੀਜ਼ ਵਧੀਆ ਤਾਂ ਹੀ ਦੁਕਾਨਾਂ ਖੁੱਲ ਰਹੀਆਂ ਨਾ, ਖਾਣ ਵਾਲੇ ਵਧੀਆ ਤਾਂ ਹੀ ਦੁਕਾਨਾਂ ਖੁੱਲ ਰਹੀਆਂ।
ਦੇਖੋ, ਹਲੇ ਦਾ ਅਸੀਂ ਸਭ ਤੋਂ ਪਹਿਲਾਂ ਜਿਹੜਾ ਉਹ ਪ੍ਰਸ਼ਾਸਨ ਦੇ ਕੰਨੀ ਗੱਲ ਪਹੁੰਚਾਉਣਾ ਆਪਣਾ ਫਰਜ਼ ਹੁੰਦਾ, ਜੋ ਅਸੀਂ ਅੱਜ ਨਿਭਾਉਣ ਆਏ ਹਾਂ ਪੂਰੇ ਪੰਜਾਬ ਦੇ ਵਿੱਚ, ਕੇਵਲ ਲੁਧਿਆਣੇ ਨਹੀਂ। ਦੂਸਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਅਸੀਂ ਅੱਜ ਤੋਂ ਦੋ ਦਿਨ ਪਹਿਲਾਂ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਬੜੇ ਬੁੱਧੀਜੀਵੀ ਸਿੱਖ ਭਾਈਚਾਰੇ ਦੇ ਲੋਕਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਵੀ ਇਹ ਬੜਾ ਜਾਇਜ਼ ਔਰ ਵਧੀਆ ਮੁੱਦਾ ਕਿ ਕਿਸੇ ਦੇ ਧਰਮ ਦਾ ਕਿਉਂ ਬੇਅਦਬੀ ਹੋਵੇ। ਲੇਕਿਨ ਕੁਝ ਜਿਹੜੇ ਅਖੌਤੀ ਨੇ, ਜਿਨ੍ਹਾਂ ਨੂੰ ਮੈਂ ਸਮਝਦਾ ਮੁੱਦਾ ਜਾਣਨ ਦੀ ਬਜਾਏ ਕੇਵਲ ਸ਼ਿਵ ਸੈਨਾ ਦਾ ਨਾਮ ਪੜਨਾ ਹੁੰਦਾ ਤੇ ਕੁਝ ਨਾ ਕੁਝ ਮਾੜੇ ਕਮੈਂਟ ਕਰਨੇ ਹੁੰਦੇ ਆ, ਉਹ ਲੋਕ ਕਿਤੇ ਨਾ ਕਿਤੇ ਗੁੰਮਰਾਹ ਕਰ ਰਹੇ ਵੀ ਸ਼ਿਵ ਸੈਨਾ ਬੰਦ ਕਰਾ ਰਹੀ ਹੈ। ਅੱਜ ਵੀ ਮੇਰੇ ਕਿਸੇ ਵੀਰ ਦਾ, ਪੱਤਰਕਾਰ ਦਾ ਫੋਨ ਆਇਆ ਕਿ ਵੀ ਤੁਸੀਂ ਬੰਦ ਕਰਾ ਰਹੇ ਹੋ। ਸਾਡਾ ਕੋਈ ਰਾਈਟ ਹੀ ਹੈ ਨਹੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ। ਅਸੀਂ ਤਾਂ ਪ੍ਰਸ਼ਾਸਨ ਦੇ ਕੋਲ ਆ ਕੇ ਆਪਣੀ ਫਰਿਆਦ ਰੱਖਤੀ ਹੈ। ਪ੍ਰਸ਼ਾਸਨ ਨੇ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ, ਕੋਈ ਅਸੀਂ ਇਹ ਤਾਂ ਹੈ ਨਹੀਂ ਵੀ ਖਿਆਲੀ ਪੁਲਾਓ ਬਣਾਇਆ, ਜੋ ਤੱਥ ਨੇ, ਜੋ ਕਾਨੂੰਨ ਦਾ ਪ੍ਰਸ਼ਾਸਨ ਨੇ ਪ੍ਰਕਿਰਿਆ ਬਣਾਈ ਹੈ ਕਿ ਚੈਕਿੰਗ ਕਰਨ ਦੀ, ਸੈਂਪਲਿੰਗ ਕਰਨ ਦੀ, ਵੀ ਕਿਸੇ ਨੂੰ ਮਾੜੀ ਚੀਜ਼ ਤਾਂ ਨਹੀਂ ਖਵਾਈ ਜਾਣੀ ਚਾਹੀਦੀ। ਬੀਫ ਬੈਨ ਹੈ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਤੇ ਕੋਈ ਵੀ ਜਾਣੇ ਅਣਜਾਣੇ ਜਾਂ ਸਾਜ਼ਿਸ਼ ਦੇ ਤਹਿਤ ਇਹ ਬੀਫ ਤਾਂ ਨਹੀਂ ਖਵਾ ਰਿਹਾ ਲੋਕਾਂ ਨੂੰ, ਉਹਦੀ ਜਾਂਚ ਕਰਨ ਦੀ ਸਾਡੀ ਮੰਗ ਕਰਨ ਦਾ ਸਾਡਾ ਪੂਰਾ ਅਧਿਕਾਰ ਔਰ ਅਸੀਂ ਉਹ ਕੀਤਾ।
ਅੱਜ ਅਸੀਂ ਸ਼ਿਵ ਸੈਨਾ ਵੱਲੋਂ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਹੈ, ਜਿਸ ਵਿੱਚ ਅਸੀਂ ਜੋ ਆ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ ਨੇ, ਠੀਕ ਹੈ ਜੀ, ਇਸ ਬਾਰੇ ਇਹਨਾਂ ਦੀ ਪੂਰੀ ਜਾਂਚ ਕੀਤੀ ਜਾਵੇ ਤੇ ਚੈੱਕ ਕੀਤਾ ਜਾਵੇ ਕਿ ਆ ਕੀ ਖਿਲਾ ਰਹੇ ਨੇ। ਤੇ ਦੂਜੀ ਗੱਲ ਹੋਰ, ਨਾਲ ਦੀ ਨਾਲ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਆ ਵੀ ਕਿਹਾ ਕਿ ਇਹਨਾਂ ਨੂੰ ਨਾਲ ਜੋ ਇਹ ਕਰ ਰਹੇ ਆ ਬਾਹਰ ਆਪਣੇ ਬੋਰਡ 'ਤੇ ਮੈਂਸ਼ਨ ਕਰਨ ਕਿ ਕਿਹੜਾ ਮੀਟ ਖਿਲਾ ਰਹੇ ਆ, ਹਲਾਲ ਖਿਲਾ ਰਹੇ ਆ, ਜੋ ਇਹਨਾਂ ਨੂੰ ਮੈਂਸ਼ਨ ਕਰਨਾ ਚਾਹੀਦਾ। ਕੋਈ ਕਈ ਲੋਕ ਤਾਂ ਢਾਬਾ ਦੇਖ ਕੇ ਆਉਂਦੇ ਆ, ਕਿਤੋਂ ਬਾਹਰੋਂ ਆਉਂਦੇ ਆ ਅਤੇ ਸਿੱਧਾ ਜਾ ਕੇ ਉੱਥੇ ਖਾਣ ਲੱਗ ਜਾਂਦੇ ਆ। ਉਹਨਾਂ ਨੂੰ ਜਦ ਬਾਅਦ 'ਚ ਜਦ ਬਿੱਲ ਦਿੰਦੇ ਆ ਕੁਛ, ਉਦੋਂ ਪੜ੍ਹਦੇ ਆ ਕਿ ਆਹ ਤਾਂ ਅਸੀਂ ਕੀ ਖਾ ਲਿਆ, ਫਾਇਦਾ ਕੀ ਉਹਦਾ। ਇਹਨਾਂ ਨੂੰ ਪਹਿਲਾਂ ਹੀ ਉੱਥੇ ਆਪਣੇ ਮੈਂਸ਼ਨ ਕਰਨਾ ਚਾਹੀਦਾ ਕਿ ਆਹ ਹਲਾਲ ਹੈ ਜੋ ਹੈ। ਅਤੇ ਨਾਲ ਹੀ ਅਸੀਂ ਦੂਜੀ ਹੋ- ਇੱਕ ਮੰਗ ਹੋਰ ਕੀਤੀ ਹੈ ਕਿ ਇਹਨਾਂ ਦੀ ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਕਿੱਥੋਂ ਆਏ ਨੇ ਆ, ਠੀਕ ਹੈ, ਜਿਹਨਾਂ ਦੀ ਮਾਨ ਪੂਰੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਦਾ ਸਹਿਯੋਗ ਦੇਣ ਆਇਆ ਇਹਨਾਂ ਨਾਲ। ਜਿੱਦਾਂ ਸਾਡੇ ਯੂਥ ਵਿੰਗ ਦੀ ਅ, ਪੰਜਾਬ ਪ੍ਰਧਾਨ ਜੀ ਸ਼੍ਰੀ ਯੋਗਰਾਜ ਸ਼ਰਮਾ ਜੀ ਡਿਊਟੀ ਲਾਣਗੇ, ਅਸੀਂ ਉਸ ਹਿਸਾਬ ਨਾਲ ਕਰਾਂਗੇ। ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਵਾ, ਅੱਗੇ ਦੀ ਜੋ ਵੀ ਰਣਨੀਤੀ ਹੋਊਗੀ, ਸਾਡੇ ਯੋਗਰਾਜ ਸ਼ਰਮਾ ਜੀ ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਹਦੇ ਤਹਿ ਨਾਲ ਕੰਮ ਕਰਾਂਗੇ। ਧੰਨਵਾਦ।
ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਤੋ ਅ, ਸ਼ਿਵ ਸੈਨਾ ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਅ, ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਹੈਦਰਾਬਾਦੀ ਬਿਰਿਆਨੀ ਔਰ ਮੁਰਾਦਾਬਾਦੀ ਬਿਰਿਆਨੀ ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ, ਡੀਐਚਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਿਟੀ ਉਹ ਸਹੀ ਹੈ ਤੇ ਕਿਹੜਾ ਮੀਟ ਦਿੱਤਾ ਜਾ ਰਿਹਾ ਹੈ, ਔਰ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ, ਪੂਰਾ ਇਨਸਪੈਕਸ਼ਨ ਕੀਤੀਆਂ ਜਾਣਗੀਆਂ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੇ ਚੈਕਿੰਗ ਕੀਤੀ ਜਾਏਗੀ।
ਨਾ ਹੋਇਆ ਲਾਇਸੈਂਸ, ਉਹਨਾਂ ਫਿਰ ਕਾਰਵਾਈ ਕੀਤੀ ਜਾਊਗੀ ਜਿਹਨੇ ਨਾ ਹੋਇਆ ਲਾਇਸੈਂਸ।
ਹਾਂਜੀ, ਬਿਲਕੁਲ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆ ਦਾ, ਠੀਕ ਹੈ, ਔਰ ਗਲਤ ਤਰ੍ਹਾਂ ਦੀ ਕੁਆਲਿਟੀ ਦੇ ਰਹੇ ਨੇ ਜਿਹੜੀ ਕਿ which is dangerous to the health of the people. Meat the quality check ਕਰਾਵਾਂਗੇ।
ਕੀ ਅਪੀਲ ਕਰੋਗੇ ਦੁਕਾ- ਦੁਕਾਨਦਾਰਾਂ ਨੂੰ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ?
ਦੁਕਾਨਦਾਰਾਂ ਨੂੰ ਨਹੀਂ, ਲੋਕਾਂ ਨੂੰ ਮੈਂ ਅਪੀਲ ਕਰਨਾ ਇਹ ਜ਼ਰੂਰ ਚਾਹਾਂਗਾ ਕਿ be very much aware, be cautious ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ, ਠੀਕ ਹੈ। ਅ, ਜਿਸ ਤਰ੍ਹਾਂ ਉਹਨਾਂ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ, ਇਸ ਤਰ੍ਹਾਂ ਜੇ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ੀਅਸਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ, ਮੈਂ ਯਹੀ ਕਹਾਂਗਾ।
ਠੀਕ ਹੈ ਜੀ, ਧੰਨਵਾਦ।
Thank you.